ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਸਭ ਨੂੰ Lohri ਦੀਆਂ ਬਹੁਤ-ਬਹੁਤ ਮੁਬਾਰਕਾਂ। ਤਾਂ ਅੱਜ Punjab ਭਰ ਦੇ ਵਿੱਚ Lohri ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਣਾ ਹੈ। ਇਸ ਮੌਕੇ CM Mann ਦੇ ਵੱਲੋਂ ਵੀ Punjab ਵਾਸੀਆਂ ਨੂੰ ਇੱਕ ਵੱਡਾ ਤੋਹਫ਼ਾ ਦਿੱਤਾ ਜਾਣਾ ਹੈ। CM Mann Patiala ਦੇ ਵਿੱਚ ਪਹਿਲੇ Boutique Hotel ਦਾ ਉਦਘਾਟਨ ਕਰਨਗੇ। ਤਾਂ Lohri ਮੌਕੇ
ਸਾਡੇ ਨੇੜਲੇ ਪਿੰਡ ਚੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮੁਹਿੰਮ ਤਹਿਤ ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ, ਜਿਹੜੇ ਕਿ ਕਦੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ Punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੈਂਪਾਂ 'ਚ ਸਬੰਧਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਕਰਕੇ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਚੁੱਕੇ ਹਨ। ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਡਾਕੂਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ।
ਇਹ ਵੱਡਾ ਤੋਹਫ਼ਾ CM Mann ਦੇ ਵੱਲੋਂ Punjab ਵਾਸੀਆਂ ਨੂੰ ਦਿੱਤਾ ਜਾਣਾ ਹੈ। ਖਾਸ ਕਰ Patiala ਦੇ ਲੋਕਾਂ ਦੇ ਲਈ ਇਹ ਵੱਡਾ ਤੋਹਫ਼ਾ ਆ। ਤਾਂ ਕੁਲਵਿੰਦਰ, ਅੱਜ ਵੱਡਾ ਤੋਹਫ਼ਾ CM Mann ਦੇ ਵੱਲੋਂ ਦਿੱਤਾ ਜਾਣਾ ਆ, ਕਿੰਨੇ ਵਜੇ ਇਸ Hotel ਦਾ ਉਦਘਾਟਨ ਕੀਤਾ ਜਾਣਾ ਹੈ, ਕੀ ਪੂਰੀ ਜਾਣਕਾਰੀ ਹੈ?
ਜੀ ਬਿਲਕੁਲ, Punjab ਵਾਸੀਆਂ ਨੂੰ ਜਿਹੜਾ ਹੈਗਾ ਕਿ ਇੱਕ ਵੱਡਾ ਤੋਹਫ਼ਾ ਅੱਜ ਜਿਹੜੇ Lohri ਦੇ ਤਿਉਹਾਰ ਤੇ ਦਿੱਤਾ ਜਾ ਰਿਹਾ ਹੈ ਤੇ Patiala ਦੇ ਵਿੱਚ ਜਿਹੜਾ ਕਿਲ੍ਹਾ ਮੁਬਾਰਕ ਹੈ, ਉੱਥੇ ਇੱਕ Boutique Hotel ਜਿਹੜਾ ਹੈਗਾ ਉਹਦੀ Inauguration ਜਿਹੜੀ ਹੈ ਜਿਹੜੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਹੈ, ਉਹਨਾਂ ਵੱਲੋਂ ਸਾਢੇ ਬਾਰਾਂ ਵਜੇ ਤਕਰੀਬਨ ਜਿਹੜਾ ਇਹਦਾ ਉਦਘਾਟਨ ਕੀਤਾ ਜਾਵੇਗਾ।
ਜੀ ਜੀ, ਹੋਰ ਪੂਰੀ ਕੀ ਡਿਟੇਲ ਹੈ? ਇਹ ਜਿਹੜਾ Hotel ਦਾ ਉਦਘਾਟਨ ਕੀਤਾ ਜਾਵੇਗਾ, ਕਿਸ ਦੇ ਮੱਦੇਨਜ਼ਰ ਇਹ ਉਦਘਾਟਨ ਜਿਹੜਾ ਆ ਕੀਤਾ ਜਾ ਰਿਹਾ ਹੈ, ਕੀ ਮਕਸਦ ਹੈ ਇਹਦੇ ਪਿੱਛੇ?
ਜੀ ਇਹ ਬਿਲਕੁਲ ਜਿਹੜਾ ਕਿ ਇਹ Hotel ਹੈ ਜਿਹੜਾ ਕਿ ਇੱਕ Boutique Hotel ਦਾ ਜਿਹੜਾ ਹੈਗਾ ਉਹ Inauguration ਜਿਹੜਾ ਹੈਗਾ ਕਰਿਆ ਜਾਏਗਾ ਤੇ ਇਹ ਕਿਲ੍ਹਾ ਮੁਬਾਰਕ ਜਿਹੜਾ ਕਿ ਇਤਿਹਾਸਕ ਕਿਲ੍ਹਾ ਹੈ ਜਿਹੜਾ ਹੈਗਾ ਪਟਿਆਲੇ ਦਾ, ਉਹਦੇ ਵਿੱਚ ਇਹ Hotel ਖੋਲ੍ਹਿਆ ਗਿਆ, ਜਿਸ ਨੂੰ ਲੈ ਕੇ ਇਹ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਕਿ Punjab ਦੇ ਮੁੱਖ ਮੰਤਰੀ ਇੱਥੇ ਜਿਹੜਾ ਹੈਗਾ ਇੱਕ Boutique Hotel ਦਾ ਜਿਹੜਾ ਹੈਗਾ ਉਦਘਾਟਨ ਕਰਨ ਵਾਸਤੇ ਪਹੁੰਚ ਰਹੇ ਨੇ।
ਜੀ ਜੀ ਬਿਲਕੁਲ, ਤਾਂ Patiala ਦੇ ਕਿਲ੍ਹਾ ਮੁਬਾਰਕਪੁਰ ਵਿੱਚ ਬਣਾਇਆ Hotel Lohri ਦੇ ਮੌਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਣਾ ਹੈ। ਤਾਂ Punjab ਵਾਸੀਆਂ ਦੇ ਲਈ ਇਹ ਵੱਡਾ ਤੋਹਫ਼ਾ ਜਿਹੜਾ ਆ CM Mann ਅੱਜ Punjab ਵਾਸੀਆਂ ਨੂੰ ਦੇਣ ਜਾਣਗੇ। ਤਾਂ ਕਿਉਂਕਿ ਅੱਜ ਕੱਲ੍ਹ ਦੀ ਯੂਥ ਜਿਹੜੀ ਆ ਡੈਸਟੀਨੇਸ਼ਨ ਵੈਡਿੰਗ ਦੇ ਵਿੱਚ ਜ਼ਿਆਦਾ ਰੁਖ ਕਰਦੀ ਹੈ। ਡੈਸਟੀਨੇਸ਼ਨ ਵੈਡਿੰਗ ਹੋਵੇ, ਇਹ ਹਰ ਕਿਸੇ ਦੀ ਅੱਜਕੱਲ੍ਹ ਇੱਛਾ ਹੈ, ਜਿਸ ਦੇ ਮੱਦੇਨਜ਼ਰ ਇਸ ਹੋਟਲ ਦਾ ਉਦਘਾਟਨ ਅੱਜ CM Mann ਦੇ ਵੱਲੋਂ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਕਿਲ੍ਹਾ ਮੁਬਾਰਕਪੁਰ ਵਿੱਚ ਖੁੱਲ੍ਹਣ ਵਾਲਾ ਇਹ ਹੋਟਲ ਡੈਸਟੀਨੇਸ਼ਨ ਵੈਡਿੰਗ ਲਈ ਇੱਕ ਪਸੰਦੀਦਾਰ ਸਥਾਨ ਬਣੇਗਾ ਤੇ ਇਸ ਦਾ ਮੁੱਖ ਮਕਸਦ ਹੈ ਕਿ ਰਾਜ ਦੇ ਵਿੱਚ ਸੈਰ ਸਪਾਟੇ ਨੂੰ ਉਤਸ਼ਾਹਿਤ ਕੀਤਾ ਜਾਵੇ, ਵੱਧ ਤੋਂ ਵੱਧ ਲੋਕ ਜਿਹੜੇ ਨੇ Punjab ਦੇ ਵਿੱਚ ਆ ਕੇ ਟਰੈਵਲ ਕਰਨ, ਇਹ ਇਸ ਦਾ ਮੁੱਖ ਮਕਸਦ ਹੈ। ਤੇ ਨਾਲ ਹੀ ਕਿਉਂਕਿ ਅੱਜ ਦੀ ਯੂਥ ਡੈਸਟੀਨੇਸ਼ਨ ਵੈਡਿੰਗ ਦੇ ਵੱਲ ਜ਼ਿਆਦਾ ਰੁਖ ਕਰਦੀ ਹੈ, ਹਰ ਕਿਸੇ ਦੀ ਇੱਛਾ ਹੁੰਦੀ ਹੈ ਕਿ ਉਸਦੀ ਵੀ ਵਿਆਹ ਜਿਹੜਾ ਆ ਇੱਕ ਡੈਸਟੀਨੇਸ਼ਨ ਵੈਡਿੰਗ ਵਜੋਂ ਹੋਵੇ। ਇਸ ਇਸ ਕਰਕੇ ਅੱਜ CM Mann ਇਸ ਹੋਟਲ ਦਾ ਉਦਘਾਟਨ ਕਰਨਗੇ। ਤਾਂ Patiala ਦੇ ਵਿੱਚ ਇਹ ਪਹਿਲਾ Boutique Hotel ਹੋਵੇਗਾ ਜਿਸ ਦਾ ਅੱਜ CM Mann ਦੇ ਵੱਲੋਂ Lohri ਮੌਕੇ ਉਦਘਾਟਨ ਕੀਤਾ ਜਾਣਾ, ਕਿਉਂਕਿ ਅੱਜ Lohri ਦਾ ਤਿਉਹਾਰ ਹੈ, ਇਸ ਕਰਕੇ ਅੱਜ CM Mann Punjab ਵਾਸੀਆਂ ਨੂੰ ਇਹ ਵੱਡਾ ਤੋਹਫ਼ਾ ਦੇਣ ਜਾ ਰਹੇ ਨੇ। ਅੱਜ ਪੂਰੇ Punjab ਭਰ ਦੇ ਵਿੱਚ Lohri ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਣਾ ਹੈ। ਹਰ ਜ਼ਿਲ੍ਹੇ ਤੋਂ ਵੱਖਰੀਆਂ ਤੇ ਸੋਹਣੀਆਂ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਉਣਗੀਆਂ। ਤਾਂ ਇਸ ਮੌਕੇ Punjab ਦੇ ਸੀਐਮ ਭਗਵੰਤ ਮਾਨ ਜਿਹੜੇ ਨੇ Punjab ਵਾਸੀਆਂ ਨੂੰ ਇਹ ਵੱਡਾ ਤੋਹਫ਼ਾ ਦੇਣ ਜਾ ਰਹੇ ਨੇ, ਕਿਉਂਕਿ ਅੱਜ Lohri ਹੈ ਤਾਂ ਇਸ ਮੌਕੇ ਇਹ ਵੱਡਾ ਤੋਹਫ਼ਾ ਜਿਹੜਾ ਆ Punjab ਵਾਸੀਆਂ ਨੂੰ ਸਮਰਪਿਤ ਕੀਤਾ ਜਾਵੇਗਾ। Patiala ਦੇ ਕਿਲ੍ਹਾ ਮੁਬਾਰਕਪੁਰ ਦੇ ਵਿੱਚ ਇਸ ਹੋਟਲ ਨੂੰ Lohri ਮੌਕੇ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ।